ਕਹਿੰਦੇ ਚਾਰ ਜੂਨ ਤੋਂ ਬਾਅਦ ਕਰਮਜੀਤ ਅਨਮੋਲ ਨੇ ਲੱਭਣਾ ਨਹੀਂ, ਹੁਣ ਤਾਂ ਫਿਲਮਾਂ ਬਣਾਉਣੀਆਂ ਨੇ।
ਵਕੀਲ ਉਹ ਸੀ, ਉਹਨਾਂ ਨੇ ਕਰਵਾਇਆ ਸੀ ਮੇਰਾ ਖਿਆਲ ਮੇਰਾ ਕੰਟਰੈਕਟ।
ਕਹਿੰਦੇ ਹਰ ਵਾਰੀ ਸਾਨੂੰ ਕਲਾਕਾਰ ਹੀ ਕਿਉਂ ਮਿਲਦਾ?
ਤੇ ਪੰਜਾਬ ਨੂੰ ਕਲਾਕਾਰ ਦਿੱਤਾ ਜੀ ਭਗਵੰਤ ਮਾਨ, ਕਲਾਕਾਰ ਨੇ ਤਾਂ ਪੰਜਾਬ ਬਚਾਇਆ।
ਕਹਿੰਦੇ ਇਸ਼ਤਿਹਾਰਾਂ ਵਾਲਾ ਮਾਨ ਇਸ਼ਤਿਹਾਰ ਬੜੇ ਲਾਉਂਦੇ ਨੇ, ਹਰ ਚੀਜ਼ ਦੇ ਇਸ਼ਤਿਹਾਰ। ਕਹਿੰਦੇ ਇੰਨੇ ਇਸ਼ਤਿਹਾਰ ਕਿਉਂ, ਕੰਮ ਨਹੀਂ ਹੈ ਉਹਨੇ ਹੋਏ।
ਮਾਨ ਸਰਕਾਰ ਨੇ ਸੱਤਰ ਪਰਸੈਂਟ ਗਰੰਟੀਆਂ ਸਿਰਫ ਦੋ ਸਾਲਾਂ ਦੇ ਵਿੱਚ ਪੂਰੀਆਂ ਕਰਤੀਆਂ।
ਪਰ ਕਹਿੰਦੇ ਦੇ ਕਿਹਨਾਂ ਨੂੰ ਦਿੱਤੀਆਂ ਨੌਕਰੀਆਂ? ਸਰਕਾਰ ਨੇ ਕੁਝ ਠੱਲ ਪਾਈ ਹੈ ਇਸ ਦੇ ਖਿਲਾਫ, ਨਸ਼ੇ ਦੇ ਖਿਲਾਫ?
ਨਸ਼ੇ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਇਹ ਦੋ ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ।
ਆਪਦਾ ਕਰੀਅਰ ਵਰਕਰ ਰੱਖੋਗੇ ਜਾਂ ਨਹੀਂ?
ਬਿਲਕੁਲ ਜੀ, ਮੇਰੀ ਰੋਜ਼ੀ ਰੋਟੀ ਆ ਉਹ। ਮੈਂ ਸ਼ਰੇਆਮ ਕਹਿਣਾ ਇਹ ਗੱਲ, ਮੈਂ ਕੋਈ ਸਿਆਸਤ ਦੇ ਵਿੱਚ ਪੈਸਾ ਕਮਾਉਣ ਥੋੜ੍ਹਾ ਆ।
ਲੋਕਾਂ ਨੂੰ ਚੌਵੀ ਘੰਟੇ ਕਰਮਜੀਤ ਅਨਮੋਲ ਚਾਹੀਦਾ ਫਰੀਦਕੋਟ ਦੇ ਵਿੱਚ।
ਕੋਈ ਨਹੀਂ ਜੀ, ਕੋਈ ਨਹੀਂ, ਦੇਵਾਂਗੇ ਚੌਵੀ ਘੰਟੇ ਬਿਲਕੁਲ ਰੱਖਾਂਗੇ, ਔਰ ਇਹੀ ਤਾਂ ਮਿਸਾਲ ਪੈਦਾ ਕਰਨੀ ਹੈ।
ਮਤਲਬ ਦੋਨੋਂ ਚੀਜ਼ਾਂ ਤੁਸੀਂ ਕਹਿੰਦੇ ਹੋ ਮੈਂ ਨਾਲ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਹੈ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੁੰਡੀ ਦੇ ਯਾਰ ਵੀ ਨੇ। ਇਸ ਵਾਰ ਇਸ ਸਾਡੇ ਨਾਲ ਨੇ ਕਰਮਜੀਤ ਅਨਮੋਲ ਬਾਈ, ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ RMB television.
Thank you ਜੀ, thank you, thank you so much ਵੀਰੇ, thank you.
ਕਿਵੇਂ ਦੇਖਦੇ ਹੋ ਕਿ ਕਲਾਕਾਰੀ ਤੋਂ ਰਾਜਨੀਤੀ ਵੱਲ, ਕਿਉਂਕਿ ਜੇਕਰ ਬਾਈ ਦੀ ਗੱਲ ਕਰੀਏ ਤਾਂ ਬਾਈ ਦੇ ਵਿੱਚ ਵਹਾਅ ਝਾੜੂ ਦਾ ਬੜਾ ਸੀ, ਹੁਣ ਆਉਣੇ ਹੋ ਸਵਾਲ ਜਵਾਬ ਵੀ ਕਿੰਨਾ ਕਿਸੇ ਪਿੰਡਾਂ ਦੇ ਵਿੱਚ ਹੁੰਦੇ ਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਸਵਾਲ ਜਵਾਬ ਹੋਣੇ ਚਾਹੀਦੇ ਨੇ ਤੇ ਪੋਜ਼ਿਟਿਵ ਲੈਣਾ ਚਾਹੀਦਾ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਉਹਦਾ ਜਵਾਬ ਦਿੰਦੇ ਆ ਬਕਾਇਦਾ।
ਹੂੰ ਹੂੰ
ਹਾਂਜੀ,
ਕਿਤੇ ਐਂ ਤਾਂ ਨਹੀਂ ਲੱਗਦਾ ਵੀ ਕਿਤੇ ਕਿੱਧਰ ਪੰਗਾ ਜਿਹਾ ਲੈ ਲਿਆ ਯਾਰ?
ਨਾ ਨਾ ਨਾ, ਇਦਾਂ ਦੀ ਕੋਈ ਗੱਲ ਨਹੀਂ।
ਹਾਂ
ਤੇ ਵਧੀਆ ਜਿਹੜੇ ਸਾਡੇ ਐਮਐਲਏ ਸਾਹਿਬਾਨ ਨੇ ਉਹ ਵੀ ਹੈ, ਤੇ ਬਾਕੀ ਮਾਨ ਸਾਹਿਬ ਦੀਆਂ ਨੀਤੀਆਂ ਨੇ ਜਿਹੜੀਆਂ ਉਹ ਬਹੁਤ ਅੱਛੀਆਂ ਨੇ, ਲੋਕ ਬਹੁਤ ਖੁਸ਼ ਨੇ।
ਹੂੰ ਕੀ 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 ਬਦਲਾਅ ਦੇਖਦੇ ਹੋ? ਜਿਹੜੇ ਬਦਲਾਅ ਦੀ ਗੱਲ ਕਰਕੇ ਭਗਵੰਤ ਸਿੰਘ ਮਾਨ ਆਏ ਸੀ, ਕੀ ਕਰਮਜੀਤ ਭਾਈ ਬਦਲਾਅ ਕੀ ਦੇਖਦੇ ਹੋ ਕਿ ਆਹ ਬਦਲਾਅ ਭਗਵੰਤ ਸਿੰਘ ਮਾਨ ਹੋਰਾਂ ਨੇ ਜਾਂ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ?
ਦੇਖੋ, ਪਹਿਲਾਂ ਕਦੇ ਵੀ ਨਹੀਂ ਹੋਇਆ ਸੀ ਕਿ ਨੌਕਰੀਆਂ ਕਿਸੇ ਸਿਫਾਰਿਸ਼ ਤੋਂ ਬਿਨਾਂ ਜਾਂ ਪੈਸੇ ਤੋਂ ਬਿਨਾਂ ਮਿਲੀਆਂ ਹੋਣ, ਔਰ ਕਦੇ ਵੀ ਨਹੀਂ ਹੋਇਆ ਸੀਗਾ ਕਿ ਜੋ ਗਰੰਟੀਆਂ ਸਰਕਾਰਾਂ ਦਿੰਦੀਆਂ ਸੀ ਵੀ ਉਹ ਪਹਿਲੇ ਛੇ ਮਹੀਨੇ 'ਚ ਪੂਰੀਆਂ ਹੋ ਜਾਂਦੀਆਂ ਸੀ, ਲਾਸਟ ਦੇ ਵਿੱਚ ਇੱਕ ਅੱਧੀ ਗਰੰਟੀ ਪੂਰੀ ਹੁੰਦੀ ਸੀ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨ ਸਰਕਾਰ ਨੇ ਸੱਤਰ ਪਰਸੈਂਟ ਗਰੰਟੀਆਂ ਸਿਰਫ ਦੋ ਸਾਲਾਂ ਦੇ ਵਿੱਚ ਪੂਰੀਆਂ ਕਰਤੀਆਂ।
ਪਰ ਨੌਕਰੀਆਂ ਤੇ ਵਿਰੋਧੀ ਸਵਾਲ ਬੜੇ ਚੁੱਕਦੇ ਨੇ, ਕਹਿੰਦੇ ਨੇ ਕਿ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ, ਕਹਿੰਦੇ ਲਿਸਟਾਂ ਤਾਂ ਅੱਜ ਤੱਕ ਜਾਰੀ ਨਹੀਂ ਹੋਈਆਂ, ਕਿ ਕਿੱਥੇ ਨੌ ਕਹਿੰਦੇ ਦੇ ਕਿਹਨਾਂ ਨੂੰ ਦਿੱਤੀਆਂ ਨੌਕਰੀਆਂ?
ਦੇਖੋ ਜੀ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਤੁਸੀਂ ਆਹ ਅਗਲੀ ਸਭਾ 'ਚ ਦੇਖ ਲਓ, ਹਰ ਇੱਕ ਪਿੰਡ ਦੇ ਵਿੱਚ ਲੋਕ ਆਪ ਖੜੇ ਹੋ ਕੇ ਕਹਿੰਦੇ ਸਾਡੇ ਦਸ ਮਿਲੀਆਂ, ਸਾਡੇ ਦੋ ਮਿਲੀਆਂ, ਸਾਡੇ ਇੱਕ ਮਿਲੀ, ਕੋਈ ਕਹਿੰਦਾ ਸਾਡੇ ਇੱਕ ਰਿਸ਼ਤੇਦਾਰੀ 'ਚ ਮਿਲੀ, ਸਾਰੇ ਕਹਿੰਦੇ ਨੇ।
ਹੂੰ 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 ਹੂੰ
ਹੁਣ ਜਿਹਨੂੰ ਨਹੀਂ ਮਿਲੀਆਂ, ਜਿਹੜੇ ਲੋਕਾਂ ਨੇ ਉਹ ਕਰਨਾ ਉਹ ਤਾਂ ਕਰਨਾ ਹੀ ਆ।
ਹੂੰ ਚਿੱਟੇ ਦੀ ਗੱਲ ਖਾਸ ਆਉਂਦੀ ਆ, ਚਿੱਟੇ ਦੇ ਨਾਮ ਤੇ ਖਾਸ ਸਰਕਾਰ ਆਖ ਕੇ ਆਈ ਸੀ ਕਿ ਚਿੱਟਾ ਅਸੀਂ ਖਤਮ ਕਰਾਂਗੇ, ਨਸ਼ਾ ਅਸੀਂ ਖਤਮ ਕਰਾਂਗੇ। ਤੁਹਾਡੇ ਵੱਲੋਂ ਗੀਤ ਵੀ ਪਿਛਲੀ ਸਰਕਾਰ ਵੇਲੇ ਗਾਏ ਸੀ। ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਕਿੰਨੇ ਪਰਸੈਂਟ ਚਿੱਟੇ ਦਾ ਖਾਸ ਕਰ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਇਆ?
ਪਹਿਲੀ ਗੱਲ ਤਾਂ ਨਸ਼ੇ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਇਹ ਦੋ ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ।
ਹੂੰ ਹੂੰ
ਬਾਕੀ ਇਹਦੀ ਜੜ੍ਹ ਕੀ ਹੈ? ਜੜ੍ਹ ਹੈ ਬੇਰੁਜ਼ਗਾਰੀ।
ਹੂੰ
ਸਰਕਾਰ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੀ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹੂੰ
ਜਿਹੜੇ ਬੰਦੇ ਕੋਲੇ ਰੁਜ਼ਗਾਰ ਹੋਊ, ਕੰਮ ਹੋਊ, ਉਹ ਕਦੇ ਵੀ ਨਸ਼ਾ ਨਹੀਂ ਕਰੂਗਾ, ਕਿਉਂਕਿ ਕੀ ਹੁੰਦਾ, ਵਿਹਲਾ ਮਨ ਸ਼ੈਤਾਨ ਦਾ ਘਰ।
ਹੂੰ ਹੂੰ
ਜਦ ਡਿਪਰੈਸ਼ਨ 'ਚ ਹੁੰਦੇ ਆ ਨੌਜਵਾਨ ਤੇ ਡਿਪਰੈਸ਼ਨ ਦੇ ਮਾਰੇ ਤੇ ਉਹ ਇਧਰਲੇ ਪਾਸੇ ਜਾਂਦੇ ਆ।
ਹੂੰ
ਜਦੋਂ ਰੁਜ਼ਗਾਰ ਮਿਲੂਗਾ ਤਾਂ ਮੇਰਾ ਖਿਆਲ ਹੌਲੀ ਹੌਲੀ ਆਪੇ ਘੱਟ।
ਤੁਸੀਂ ਕਿੰਨੇ ਪਰਸੈਂਟ ਮੰਨਦੇ ਹੋ ਕਿ ਸਰਕਾਰ ਦੇ, ਠੀਕ ਹੈ, ਇੱਕ ਵਾਰ ਬੇ- ਬੇਰੁਜ਼ਗਾਰੀ ਦੀ ਗੱਲ ਤੁਹਾਡੀ ਮੰਨ ਲਈ, ਸਰਕਾਰ ਨੇ ਕੁਝ ਠੱਲ ਪਾਈ ਹੈ ਇਸ ਦੇ ਖਿਲਾਫ, ਨਸ਼ੇ ਦੇ ਖਿਲਾਫ?
ਨਹੀਂ, ਬਿਲਕੁਲ ਜੀ, ਬਹੁਤ ਠੱਲ ਪਈ ਹੈ। ਪਿੱਛੇ ਜਿਹਾ ਹੁਣੀ ਆਇਆ ਸੀ ਛੇ ਸੌ ਕਰੋੜ ਦਾ ਨਸ਼ਾ ਫੜਿਆ ਪਿਛਲੇ ਦਿਨਾਂ 'ਚ।
ਹੂੰ ਹੂੰ ਤਾਂ ਸਰ ਤੁਸੀਂ ਮੰਨਦੇ ਹੋ ਵੀ ਸਰਕਾਰ ਨੇ ਇਹਨਾਂ ਚੀਜ਼ਾਂ ਦੇ ਵਿੱਚ
ਪਾ ਰਹੀ ਹੈ ਜੀ, ਹੌਲੀ ਹੌਲੀ ਪਊਗਾ, ਇੱਕਦਮ ਤਾਂ ਕੋਈ ਵੀ ਚੀਜ਼ ਨਹੀਂ ਹੁੰਦੀ, ਟਾਈਮ ਤਾਂ ਲੱਗਦਾ, ਦੋ ਸਾਲਾਂ 'ਚ ਤਾਂ ਕੁਝ ਵੀ ਨਹੀਂ ਹੋ ਸਕਦਾ।
ਹੂੰ ਹੂੰ ਕਿਹਦੇ ਨਾਲ ਮੁਕਾਬਲਾ, ਕਿਹਦੇ ਨਾਲ ਮੰਨਦੇ ਹੋ ਜੇ ਫਰੀਦਕੋਟ ਦੀ ਗੱਲ ਕਰਾਂ?
ਆਪਣੇ ਆਪਣੇ ਆਪ ਨਾਲ।
ਆਪਣੇ ਆਪ ਨਾਲ ਕਿਵੇਂ?
ਹਾਂਜੀ, ਕਿਉਂਕਿ ਜਿੰਨੇ ਪਹਿਲਾਂ ਆਪ ਪਾਰਟੀ ਨੇ ਵੋਟਾਂ ਲਈਆਂ, ਉਸ ਤੋਂ ਵੋਟ ਬੈਂਕ ਵਧਾਉਣਾ ਜੀ।
ਹੂੰ ਜਿਨ੍ਹਾਂ ਨੇ ਵ- ਜਿਵੇਂ ਹੁਣ ਅ, ਕਾਂਗਰਸ ਵੀ ਹੈ ਨਾਲ, ਅ, ਬ- ਵੀ ਸ- ਵੀ ਸਾਹੋਕੇ ਨੇ ਉੱਥੋਂ, ਅ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਉਹਨਾਂ ਚੋਂ ਕਿਸੇ ਨੂੰ ਮੰਨਦੇ ਹੋ ਕਿ ਤੁਹਾਡੇ ਮੁਕਾਬਲੇ ਦੇ ਵਿੱਚ ਹੈ ਕੋਈ?
ਹਾਂਜੀ ਹਾਂਜੀ। ਨਹੀਂ, ਮੈਂ ਮੈਂ ਇਸ ਪਾਰਟੀ ਦੇ ਮੁਕਾਬਲੇ ਆਪਣੇ ਆਪ ਨੂੰ ਹੀ ਦੇਖਦਾ ਕਿ ਆਪਣੇ ਆਪ ਨਾਲ ਹੀ ਮੁਕਾਬਲਾ ਜੀ।
ਪਰ ਇੱਕ ਜੇ ਫਰੀਦਕੋਟ ਦੇ ਹਲਕੇ ਦੇ ਜਿਵੇਂ ਅਸੀਂ ਸਰਵੇ ਕਰਦੇ ਰਹਿੰਦੇ ਤਾਂ ਸਰਵੇ 'ਚ ਇੱਕ ਅ, ਗੱਲ ਜਿਹੜੀ ਆ ਉਹ ਬੜੀ ਚਰਚਾ ਹੁੰਦੀ ਹੈ, ਕਹਿੰਦੇ ਕਿ ਪਿਛਲੀ ਵਾਰ ਵੀ ਸਾਨੂੰ ਜਿਹੜਾ ਹੈਗਾ ਕਲਾਕਾਰ ਦੇ ਦਿੱਤਾ, ਕਹਿੰਦੇ ਉਹ ਸਾਡੇ ਕੋਲੇ ਆ ਕੇ ਨਹੀਂ ਵਿਚਰਿਆ, ਕਹਿੰਦੇ ਇਸ ਵਾਰੀ ਫਿਰ ਦੋ ਕਲਾਕਾਰ ਉਮੀਦਵਾਰ ਸਾਡੀ ਝੋਲੀ ਦੇ ਵਿੱਚ ਪਾਤੇ, ਕਹਿੰਦੇ ਹਰ ਵਾਰੀ ਸਾਨੂੰ ਕਲਾਕਾਰ ਹੀ ਕਿਉਂ ਮਿਲਦਾ?
ਤੇ ਪੰਜਾਬ ਨੂੰ ਕਲਾਕਾਰ ਦਿੱਤਾ ਜੀ ਭਗਵੰਤ ਮਾਨ, ਉਹਨਾਂ ਨੇ ਜਿਹੜਾ ਕੁਝ ਸੁੱਖ ਸਹੂਲਤ ਦਿੱਤੇ, ਉਹ ਕੋਈ ਕਲਾਕਾਰ ਨੇ ਦਿੱਤੀਆਂ ਨੇ?
ਹੂੰ ਹੂੰ ਹੂੰ
ਉਹ ਦੱਸੋ, ਉਹ ਵੀ ਦੱਸ ਕਿਹਾ ਕਰੋ ਨਾ ਵੀ ਉਹ ਕਲਾਕਾਰ ਹੀ ਹੈ ਜਿਹੜਾ ਨੇ ਤੁਹਾਨੂੰ ਇੰਨੀਆਂ ਸੁੱਖ ਸਹੂਲਤਾਂ ਦਿੱਤੀਆਂ।
ਹੂੰ
ਜਿਹੜੇ ਬੰਦੇ ਇਹ ਸਵਾਲ ਕਰਦੇ ਆ ਕਿ ਸਾਨੂੰ ਕਲਾਕਾਰ ਹੀ ਦਿੱਤਾ, ਕਲਾਕਾਰ ਨੇ ਤਾਂ ਪੰਜਾਬ ਬਚਾਇਆ,
ਹੂੰ ਹੂੰ
ਇੰਨੀਆਂ ਨੌਕਰੀਆਂ ਦਿੱਤੀਆਂ, ਇੰਨਾ ਕਿਸਾਨਾਂ ਨੂੰ ਬਿਜਲੀ ਦਿੱਤੀ, ਆਮ ਗਰੀਬਾਂ ਨੂੰ ਬਿਜਲੀ ਮੁਫਤ ਦਿੱਤੀ ਤੇ ਦਵਾਈਆਂ ਮੁਫਤ ਕੀਤੀਆਂ ਹਸਪਤਾਲਾਂ 'ਚ, ਉਹ ਇੱਕ ਕਲਾਕਾਰ ਨੇ ਦਿੱਤੀਆਂ ਨੇ।
ਹੂੰ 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 ਅੱਛਾ, ਇੱਕ ਇਸ਼ਤਿਹਾਰ ਬਾਈ ਤੇ ਬੜੇ ਸਵਾਲ ਉੱਠਦੇ ਨੇ, ਉਸ ਚੀਜ਼ ਨੂੰ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ? ਕਹਿੰਦੇ ਮਾਨ ਇਹ ਅੱਜ ਤਾਂ ਅ, ਇੱਕ ਪਾਰਟੀ ਨੇ ਇਹ ਵੀ ਚਲਾਤਾ, ਕਹਿੰਦੇ ਇਸ਼ਤਿਹਾਰਾਂ ਵਾਲਾ ਮਾਨ, ਇਸ਼ਤਿਹਾਰ ਬੜੇ ਲਾਉਂਦੇ ਨੇ, ਹਰ ਚੀਜ਼ ਦੇ ਇਸ਼ਤਿਹਾਰ, ਕਹਿੰਦੇ ਇੰਨੇ ਇਸ਼ਤਿਹਾਰ ਕਿਉਂ, ਕੰਮ ਨਹੀਂ ਹੈ ਓਨੇ ਹੋਏ ਜਿੰਨੇ ਇਸ਼ਤਿਹਾਰ ਲੱਗੇ।
ਜਿਹੜੇ ਜਿਹਨੇ ਕੰਮ ਕੀਤੇ ਉਹ ਦੱਸਦਾ ਹੀ ਹੈ ਬੰਦਾ, ਉਹ ਲਾਉਣਾ ਕੋਈ ਇਹਦੇ 'ਚ ਕੋਈ ਨਹੀਂ ਮੈਨੂੰ ਲੱਗਦਾ ਕੁਛ।
ਹੂੰ ਲੋਕਾਂ ਦਾ ਕਿਵੇਂ ਦੇਖਦੇ ਹੋ ਪਿਆਰ?
ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਹੈ, ਤੁਸੀਂ ਆਪ ਹੀ ਦੇਖ ਲਿਆ ਹੋਣਾ।
ਹੂੰ ਲੱਗਦਾ ਕਿ ਕਰਮਜੀਤ ਅਨਮੋਲ ਨੂੰ ਇਸ ਵਾਰੀ ਫਰੀਦਕੋਟ ਸੀਟ ਤੋਂ?
ਪੂਰੀ ਉਮੀਦ ਹੈਗੀ ਹੈ ਜੀ, ਉਮੀਦ ਦੇ ਉੱਤੇ ਦੁਨੀਆ ਟਿਕੀ ਹੋਈ ਹੈ।
ਹੂੰ ਅੱਛਾ, ਇੱਕ ਸਵਾਲ ਮੈਂ ਮੈਂ ਜ਼ਰੂਰ ਲੈਣਾ ਚਾਹੂੰਗਾ। ਬੀਬੀ ਸਾਹੋਕੇ ਹੋਰਾਂ ਦੇ ਨਾਲ ਮੇਰੀ interview ਹੋਈ ਸੀ, ਉਹ ਕਹਿੰਦੇ ਨੇ ਕਰਮਜੀਤ ਅਨਮੋਲ ਦਾ ਤਾਂ ਕੰਟਰੈਕਟ ਹੋਇਆ ਹੋਇਆ, ਕਹਿੰਦੇ ਚਾਰ ਜੂਨ ਤੋਂ ਬਾਅਦ ਕਰਮਜੀਤ ਅਨਮੋਲ ਨੇ ਲੱਭਣਾ ਨਹੀਂ, ਹੁਣ ਤਾਂ ਫਿਲਮਾਂ ਬਣਾਉਣੀਆਂ ਨੇ। ਕਿੰਨਾ ਕੁ ਸੱਚ ਆ?
ਹਾਂਜੀ, ਮੇਰਾ ਖਿਆਲ ਉਹ ਵਕੀਲ ਉਹ ਸੀ, ਉਹਨਾਂ ਨੇ ਕਰਵਾਇਆ ਸੀ ਮੇਰਾ ਖਿਆਲ ਮੇਰਾ ਕੰਟਰੈਕਟ, ਸ਼ਾਇਦ ਉਹਨਾਂ ਨੇ ਕਰਵਾਇਆ ਮੈਨੂੰ ਲੱਗਦਾ, ਮੈਨੂੰ ਤਾਂ ਪਤਾ ਨਹੀਂ, ਸ਼ਾਇਦ ਉਹਨਾਂ ਨੇ ਕਰਵਾਇਆ ਹੋਵੇ ਮੇਰਾ ਕਿਸੇ ਨਾਲ।
ਹੂੰ ਹੈ ਕੋਈ ਸੱਚਾਈ ਇਸ ਚੀਜ਼ 'ਚ?
ਨਹੀਂ ਹੋਊਗਾ, ਜਿਹੜਾ ਉਹਨਾਂ ਕੋਲੇ ਹੋਊਗਾ ਕੋਈ ਕੰਟਰੈਕਟ ਮੇਰਾ, ਜਿਹੜਾ ਮੈਂ ਉਹਨਾਂ ਨੇ ਕੀਤਾ ਹੋਣਾ, ਮੈਂ ਤਾਂ ਕੀਤਾ ਨਹੀਂ ਕਿਸੇ ਨਾਲ।
ਅੱਛਾ, ਫ- ਫਿਲਮਾਂ ਬਰਕਰਾਰ ਰੱਖੋਗੇ, ਆਪਦਾ ਕਰੀਅਰ ਬਰਕਰਾਰ ਰੱਖੋਗੇ ਜਾਂ ਨਹੀਂ?
ਬਿਲਕੁਲ ਜੀ, ਮੇਰੀ ਰੋਜ਼ੀ ਰੋਟੀ ਆ ਉਹ, ਮੈਂ ਸ਼ਰੇਆਮ ਕਹਿਣਾ ਇਹ ਗੱਲ।
ਹੂੰ
ਮੈਂ ਕੋਈ ਮੈਂ ਕੋਈ ਸਿਆਸਤ ਦੇ ਵਿੱਚ ਪੈਸਾ ਕਮਾਉਣ ਥੋੜ੍ਹਾ ਆ।
ਹੂੰ ਪਰ
ਤੇ ਮੈਂ ਆਪਦਾ ਕੰਮ ਰੋਜ਼ੀ ਰੋਟੀ ਜਿਹੜਾ, ਜੇ ਹੁਣ ਤੁਸੀਂ ਕੋਈ ਵੀ ਕੰਮ ਕਰਦੇ ਹੋ, ਜਿਹੜਾ ਬੰਦਾ ਖੇਤੀ ਕਰਦਾ ਉਹਦੀ ਖੇਤੀ ਥੋੜ੍ਹਾ ਛੱਡ ਦੂਗਾ ਵੀ ਮੈਂ ਸਿਆਸਤ 'ਚ ਆ ਗਿਆ, ਹੁਣ ਮੈਂ ਖੇਤੀ ਕਰਨੀ ਛੱਡ ਦੂੰਗਾ।
ਹੂੰ ਪਰ ਕਰੀਅਰ ਤੇ ਸਿ- ਸਿਆਸਤਦਾਨ ਨੂੰ, ਸਿਆਸਤ ਨੂੰ ਇੱਕਸਾਰ ਕਿਵੇਂ ਚਲਾ ਸਕਦੇ ਹੋ? ਨਹੀਂ ਚੱਲ ਸਕਦੀ ਕਹਿੰਦੇ,
ਚੱਲ ਸਕੂਗਾ, ਚਲਾਉਣੇ ਨੀਅਤ ਦੇ ਵਿੱਚ ਤੁਹਾਡੀ 'ਚ ਖੋਟ ਨਹੀਂ ਹੋਣਾ ਚਾਹੀਦਾ, ਸਭ ਕੁਝ ਚੱਲਦਾ।
ਕਿਉਂਕਿ ਲੋਕਾਂ ਨੂੰ ਚੌਵੀ ਘੰਟੇ ਕਰਮਜੀਤ ਅਨਮੋਲ ਚਾਹੀਦਾ ਫਰੀਦਕੋਟ ਦੇ ਵਿੱਚ।
ਕੋਈ ਨਹੀਂ ਜੀ, ਕੋਈ ਨਹੀਂ, ਦੇਵਾਂਗੇ ਚੌਵੀ ਘੰਟੇ ਦੇਵਾਂਗੇ ਲੋਕਾਂ ਨੂੰ,
ਹੂੰ ਮਤਲਬ ਦੋਨੋਂ ਚੀਜ਼ਾਂ ਤੁਸੀਂ ਕਹਿੰਦੇ ਹੋ ਮੈਂ ਨਾਲ ਨਾਲ
ਬਿਲਕੁਲ ਰੱਖਾਂਗੇ। ਔਰ ਇਹੀ ਤਾਂ ਮਿਸਾਲ ਪੈਦਾ ਕਰਨੀ ਹੈ, ਬਿਲਕੁਲ ਕਰਨੀ ਹੈ।
ਇਹ ਮਿਸਾਲ ਪੈਦਾ ਕਰਨੀ ਜੀ। ਸ਼ੁਭ ਕਾਮਨਾ ਤੁਹਾਡੇ ਲਈ ਬਹੁਤ ਬਹੁਤ।
Thank you.
ਸੋ ਮੇਰੇ ਨਾਲ ਕਰਮਜੀਤ ਅਨਮੋਲ ਹੋ ਰਹੀ ਸੀ, ਪਿੰਡਾਂ ਦੇ ਦੌਰੇ ਤੇ ਨਿਕਲੇ ਹੋਏ ਨੇ, ਇਸ ਵਾਰ ਵੀ ਫਰੀਦਕੋਟ ਦੇ ਹਲਕੇ ਦੇ ਪਿੰਡ ਦੇ ਵਿੱਚ ਨੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।